ਮਿੱਤਰੋ, ਮਲੋਟ ਕਿਸਾਨ ਮੇਲੇ ਦੇ ਵਿੱਚ ਮੈਨੂੰ ਇੱਕ ਹੀ ਚੀਜ਼ ਖਾਸ ਲੱਗੀ, ਉਹ ਆ ਜੀ ਆਹ ਬੇਲਰ। ਤਾਂ ਮਿੱਤਰੋ, ਪਹਿਲਾਂ ਵਾਲੇ ਬੇਲਰਾਂ ਨੂੰ ਲੋਕ ਬੰਦੇ ਮਾਰੂ ਬੇਲਰ ਕਹਿੰਦੇ ਸੀ, ਕਿਉਂਕਿ ਉਹਨਾਂ ਬੇਲਰਾਂ ਨਾਲ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਸੀ। ਮਿੱਤਰੋ, ਆਹ ਨਵੀਂ ਤਕਨੀਕ ਦਾ Massy farguson ਦਾ SB 1840 baler ਆ ਗਿਆ ਮਿੱਤਰੋ। ਤੇ ਇਹਦੀਆਂ ਖਾਸ ਚੀਜ਼ਾਂ ਦੱਸੂਗਾ ਦੋਸਤੋ। ਖਾਸ ਚੀਜ਼ਾਂ ਇਹਦੇ 'ਚ ਤਿੰਨ ਚਾਰ ਖਾਸ ਚੀਜ਼ਾਂ ਨੇ। ਸਭ ਤੋਂ ਜੇਕਰ ਆਪਾਂ ਵੇਖਣ ਵਾਲੀ ਗੱਲ ਕਰੀਏ ਜਾਂ ਵੱਖਰੀ ਗੱਲ ਕਰੀਏ ਤਾਂ ਇਹ ਬੇਲਰ ਸੀਗਾ ਮਲੋਟ ਕਿਸਾਨ ਮੇਲੇ ਦੇ ਵਿੱਚ। ਤਾਂ ਮਿੱਤਰੋ, ਇਸ ਬੇਲਰ ਦੀ ਖਾਸੀਅਤ ਇਹ ਆ, ਸਭ ਤੋਂ ਪਹਿਲਾਂ ਇਹਦੀ ਰਿਪੇਅਰ ਦੀ ਗੱਲ ਕਰੀਏ ਤਾਂ ਆਮ ਬੇਲਰ ਨਾਲੋਂ 40,000 ਰੁਪਈਆ ਸਸਤੀ ਆ, ਯਾਨੀ ਕਿ ਇਹ ਬੇਲਰ ਦੀ ਰਿਪੇਅਰ 35 ਤੋਂ 40 ਹਜ਼ਾਰ 'ਚ ਹੋ ਜੂਗੀ। ਆਮ ਬੇਲਰ ਤੇ ਘੱਟੋ ਘੱਟ ਲੱਖ ਸਵਾ ਲੱਖ ਰੁਪਈਆ ਲੱਗਦਾ ਰਿਪੇਅਰ ਤੇ ਹਰ ਸੀਜ਼ਨ ਤੇ। ਤਾਂ ਦੂਜੀ ਗੱਲ ਮਿੱਤਰੋ, ਇਹ ਬੇਲਰ ਜਿਹੜਾ ਕਿ ਵਿਚਾਲਿਓਂ ਪਰਾਲੀ ਨੂੰ ਚੱਕਦਾ, ਇਹ ਤੁਹਾਨੂੰ ਗਾਂਹ ਵਧਿਆ ਨਹੀਂ ਬੇਲਰ, ਜਿਵੇਂ ਆਮ ਬੇਲਰ ਗਾਂਹ ਵਧੇ ਜਾਂਦੇ ਨਾ ਪਿੱਛੋਂ, ਜੇ ਪਿੱਛੋਂ ਕੈਂ ਨੂੰ ਜਾਂਦੇ ਹੁੰਦੇ, ਅੱਗੋਂ ਕੈਂ ਨੂੰ, ਤੇ ਰੋਡ ਜ਼ਿਆਦਾ ਘੇਰਦੇ ਆ। ਤਾਂ ਮਿੱਤਰੋ, ਇਹ ਬੇਲਰ 'ਚ ਇਹ ਖਾਸੀਅਤ ਹੈ ਵੀ ਇਹ ਟਰੈਕਟਰ ਦੇ ਪਿੱਛੇ ਹੀ ਰਹੂਗਾ, ਜਿੰਨਾ ਵੀ ਰਹੂਗਾ ਟਰੈਕਟਰ ਦੇ ਪਿੱਛੇ ਹੀ ਰਹੂਗਾ। ਬਾਕੀ ਤੁਸੀਂ ਦੇਖ ਸਕਦੇ ਜੇ ਪੱਖਾ ਪੁੱਖਾ ਲਾ ਰੱਖਿਆ, ਬਾਕੀ ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਜੇ। ਆਹ ਇਹੋ ਜਿਹਾ ਇਹਦੀ ਕੰਡੀਸ਼ਨ ਆ, ਦੇਖ ਸਕਦੇ ਜੀ ਤੁਸੀਂ। ਤੇ ਤੁਹਾਨੂੰ ਅੱਗੇ ਖਾਸ ਚੀਜ਼ਾਂ ਵਿਖਾਉਣਾ। ਆਹ ਵੇਖੋ ਜੀ, ਖਾਸ ਚੀਜ਼ ਅੱਗੇ ਵਿਖਾਉਣ ਲੱਗਿਆ ਮੈਂ ਤੁਹਾਨੂੰ। ਆਹ ਦੇਖੋ ਜੀ, ਹਾਈਡ੍ਰੋਲਿਕ ਸਿਸਟਮ ਆ ਜੀ ਇਹ। ਤੇ ਆਹ ਦੇਖੋ ਜੀ, ਬਿਲਕੁਲ ਵਿਚਾਲੇ ਆ, ਵਿਚਾਲੇ ਟਰੈਕਟਰ ਦੇ ਵਿਚਾਲੇ, ਟਾਇਰਾਂ ਦੇ ਵਿਚਾਲੇ ਆਊਗੀ ਪਰਾਲੀ, ਉੱਥੋਂ ਇਹਨੇ ਚੱਕਣੀ। ਤੇ ਆਹ ਦੇਖੋ ਜੀ, ਮਸ਼ੀਨ ਵਾਂਗੂ ਖਿੱਚਣ ਵਾਸਤੇ ਸਿਸਟਮ ਲੱਗਿਆ ਹੋਇਆ। ਤੁਸੀਂ ਦੇਖੋ, ਆਹ ਕਿਸੇ ਬੇਲਰ 'ਚ ਹੋਰ 'ਚ ਨਹੀਂ ਮਿਲੂਗਾ ਤੁਹਾਨੂੰ। ਮਸ਼ੀਨ ਵਾਂਗੂ ਜਿਵੇਂ ਖਿੱਚਦਾ ਨਾ ਪਰਾਲੀ ਨੂੰ, ਖਿੱਚਿਆ ਕਰੂਗਾ ਇਹ, ਜਿਹਨੂੰ ਆਪਾਂ ਔਗਰ ਸਿਸਟਮ ਕਹਿ ਦਿੰਨੇ ਆ, ਹਨਾ। ਆਹ ਗਲਾਰੀਆਂ ਗਲੂਰੀਆਂ ਪੂਰਾ ਸਿਰਾ ਕੰਮ ਕੀਤਾ ਪਿਆ ਜੀ। ਆਹ ਦੇਖ ਸਕਦੇ ਜੇ, ਗੇਅਰ ਬਾਕਸ ਵੀ ਸਿਰਾ ਲਾਇਆ ਪਿਆ, ਠੀਕ ਆ ਨਾ ਜੀ। ਆਹ ਦੇਖ ਸਕਦੇ ਜੀ ਤੁਸੀਂ, ਤੁਹਾਡੇ ਵਾਸਤੇ ਮੈਂ ਸਪੈਸ਼ਲ ਬਣਾਈ ਆ। ਇਹ ਪਲੱਸ ਪੁਆਇੰਟ ਆ, ਕਿਸੇ ਵੀ ਬੇਲਰ ਦੇ ਵਿੱਚ ਹੈ ਨਹੀਂ ਇਹ ਵੀ ਪਰਾਲੀ ਨੂੰ ਖਿੱਚਣਾ। ਇਹਦੇ ਵਿੱਚ ਤੁਸੀਂ ਧਾਗਾ ਸਿੱਟ ਸਕਦੇ ਮਿੱਤਰੋ, ਧਾਗਾ ਦੋਵੇਂ ਪਾਸੇ ਬਾਕਸ ਨੇ ਧਾਗਾ, ਤੇ ਆਹ ਇੱਕ ਛੋਟਾ ਜਿਹਾ ਟੂਲ ਦਿੱਤਾ ਹੋਇਆ ਮਿੱਤਰੋ। ਤੇ ਮਿੱਤਰੋ, ਟਾਇਰ ਦੋਵੇਂ ਬਰਾਬਰ ਆ, ਐਡੇ ਹੀ ਟਾਇਰ ਪਰਲੇ ਬੰਨੇ ਆ। ਆਹ ਨੀਚੋਂ ਕੰਡੀਸ਼ਨ ਦੇਖ ਸਕਦੇ ਜੀ, ਆਮ ਇੱਕ ਛੋਟਾ ਟਾਇਰ ਹੁੰਦਾ, ਇੱਕ ਵੱਡਾ ਹੁੰਦਾ, ਬਰਾਬਰ ਟਾਇਰ ਆ, ਸਿਰਾ ਟਾਇਰ ਆ, ਤਗੜੇ ਟਾਇਰ ਆ ਮਿੱਤਰੋ। ਤੇ ਕੀਮਤ ਉਹਨਾਂ ਨੇ ਦੱਸੀ ਨਹੀਂ ਸਾਨੂੰ, ਪਰ ਜਿੱਥੋਂ ਤੱਕ ਮੈਨੂੰ ਆਈਡੀਆ ਐਂ ਲੱਗਦਾ ਜੀ ਕੁਛ, ਆ ਵੇਖੋ, ਬਿਲਕੁਲ ਥੋੜ੍ਹੀ ਥਾਂ ਘੇਰੂਗਾ, ਹਨਾ, ਹੈ ਨਾ ਖਾਸ ਚੀਜ਼। ਤੇ ਮਿੱਤਰੋ, ਕਿੰਨੇ ਐਕਸੀਡੈਂਟ ਹੁੰਦੇ ਆਪਣੇ? ਸਰਚ ਮੁਤਾਬਕ ਹਰ ਸਾਲ 150 ਬੰਦਾ ਉਹਨਾਂ ਬੇਲਰਾਂ ਦੀ ਵਜ੍ਹਾ ਕਰਕੇ ਮਰਦਾ ਸੀ, ਜਿਹੜੇ ਕਿ ਪਿੱਛੋਂ ਯਾਨੀ ਕਿ ਬਾਹਰ ਨਿਕਲਦੇ ਸੀ। ਤੇ ਇਹ ਬੇਲਰ ਨਾਲ ਐਕਸੀਡੈਂਟ ਬਹੁਤ ਘੱਟ ਹੋਣਗੇ, ਥਾਂ ਘੱਟ ਘੇਰੂਗਾ, ਕੰਮ ਵੱਧ ਕਰੂਗਾ। ਤੇ ਮਿੱਤਰੋ, ਜਿਹੜਾ ਪਿੱਛੇ ਹਾਈਡ੍ਰੋਲਿਕ ਸਿਸਟਮ ਦਿੱਤਾ ਨਾ, ਆਮ ਬੇਲਰ ਦਾ ਜਿਹੜਾ ਕੁਟਾਈ ਵਾਲਾ ਕੰਮ ਆ, ਗੱਠ ਨੂੰ ਕੁੱਟਣਾ, ਉਹ 1 ਲੀਟਰ ਦਾ, ਇਹਦੇ 4 ਲੀਟਰ ਦਾ ਮਿੱਤਰੋ, 4 ਲੀਟਰ ਦਾ। ਕਿੰਨੀਆਂ ਅਪਗ੍ਰੇਡਾਂ ਆ ਗਈਆਂ ਨੇ। ਕੀਮਤ ਮੈਨੂੰ ਜਿੱਥੋਂ ਤੱਕ ਲੱਗਦਾ, ਪੱਕਾ ਨਹੀਂ ਮੈਨੂੰ ਪਤਾ, 19-20 ਲੱਖ ਦੇ ਕਰੀਬਨ ਇਹਦੀ ਕੀਮਤ ਹੋਊਗੀ। Massy farguson ਦੀ ਚੀਜ਼ ਆ। ਤੇ ਇੱਕ ਗੱਲ ਆ ਮਿੱਤਰੋ, ਤੇਲ ਤੇ ਟਰੈਕਟਰ ਦਾ ਜ਼ੋਰ ਬਹੁਤ ਘੱਟ ਲੱਗਦਾ। ਕਹਿੰਦੇ ਆ ਵੀ ਅੱਧਾ ਜ਼ੋਰ ਲੱਗਦਾ, ਆਮ ਬੇਲਰ ਜਿੰਨਾ ਜ਼ੋਰ ਲਾਉਂਦਾ, ਅੱਧਾ ਜ਼ੋਰ ਟਰੈਕਟਰ ਦਾ ਲੱਗਦਾ ਤੇ ਤੇਲ ਦਾ ਖਰਚਾ ਵੀ ਘੱਟ ਆ ਮਿੱਤਰੋ। ਇੱਥੋਂ ਧਾਗਾ ਪੈਂਦਾ ਮਿੱਤਰੋ, ਅੱਗੇ ਜਾਂਦਾ ਗਾਂਹ, ਸਿਸਟਮ ਤੁਹਾਨੂੰ ਪਤਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। Massy farguson ਦਾ ਬੇਲਰ ਆ ਇਹ ਤੇ ਮੈਨੂੰ ਤਾਂ ਕੰਮ ਸਿਰਾ ਲੱਗਾ ਮਿੱਤਰੋ। ਝੋਨੇ ਦੀ ਪਰਾਲੀ ਵਾਸਤੇ ਬਹੁਤ ਬੈਸਟ ਚੀਜ਼ ਆ। ਨਾਲੇ ਤਾਂ ਬੰਦੇ ਬਚਾ ਲਓ, ਐਕਸੀਡੈਂਟ ਹੋਣ ਤੋਂ ਬਚਾ ਲਓ, ਨਾਲੇ ਗੱਠਾਂ ਬਣਾ ਲਓ ਤੇ ਚੰਗੀ ਕਟਾਈ ਕਰਾ ਲਓ, ਟਰੈਕਟਰ ਦਾ ਖਰਚਾ ਘਟਾ ਲਓ ਤੇ ਸਿਰਾ ਲਾ ਲਓ ਮਿੱਤਰੋ, ਕੰਮ ਵਧਾ ਲਓ ਮਿੱਤਰੋ, ਤੇਲ ਬਚਾ ਲਓ ਮਿੱਤਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ।